ਬਾਈ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਉਣੇ ਹੁੰਦੇ ਆ।
4-5 ਦਿਨ ਦੇ ਯਾਰ ਘਰੇ ਜਾ ਕੇ ਵੀ ਗਾਰੰਟੀ ਆ ਮੈਂ ਇਹਦੀ।
ਅੱਛਾ ਜੀ।
ਹਾਂਜੀ।
ਠੀਕ ਆ। ਲੋ ਭਰਾ, ਬਾਈ ਦੀਆਂ ਗਾਰੰਟੀਆਂ ਵੱਡੀਆਂ ਹੀ ਆ ਇਹਦੀਆਂ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ, ਕੱਦ ਬੈਠ ਸੋਹਣਾ, ਸਨੱਖ ਸੋਹਣਾ ਬਾਈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਤਾਜ਼ੀਆਂ ਸੂਈਆਂ ਝੋਟੀਆਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਕਾਲਾ ਵੀਰੇ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਆ। ਪਹਿਲੀ ਮੱਝ ਦੀ ਜਾਣਕਾਰੀ ਬਈ।
ਵੀਰੇ ਦੂਜੇ ਸੂਏ ਆ, ਦੁੱਧ 12-13 ਕਿਲੋ ਤਿਆਰ ਆ।
ਹਾਂਜੀ, 12-13 ਲੀਟਰ ਤਿਆਰ ਆ।
ਹਾਂਜੀ।
ਤੇ ਬੱਚਾ ਭਰਾ ਇਹਦੇ ਕਿ ਮਗਰ ਕੀ ਆ?
ਕੱਟਾ ਵੀਰੇ।
ਮਗਰ ਕੱਟਾ ਭਰਾ।
ਹਾਂਜੀ।
ਚੈੱਕ ਕਰ ਸਕਦੇ ਹੋ, ਥਣ ਥੂਣ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲੋ ਜੀ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ। ਬੱਚਾ ਬਾਈ ਇਹਦਾ ਉਧਰਲੀ ਸਾਈਡ ਆ।
ਆ ਸੀ ਬਾਈ ਮੂਹਰੇ।
ਠੀਕ ਆ, ਉਹ ਵੀ ਵਿਖਾ ਦਿੰਦੇ, ਬੱਚਾ ਵਿਖਾ ਦਿੰਦੇ ਭਰਾ। ਲਓ ਜੀ, ਆਹ ਬੱਚਾ, ਤਿੰਨੇ ਬੱਚੇ ਇੱਧਰ ਖੜੇ ਆ, ਇਹਦਾ ਬੱਚਾ ਆਹੀ ਆ ਫਸਟ। ਠੀਕ ਹੈ ਜੀ, ਬਹੁਤ ਸੋਹਣਾ ਕੱਟਾ ਮਗਰ।
ਤੋ
ਹਾਂਜੀ ਬਾਈ ਤੋਰ ਦੋ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਝੋਟੀ ਦਾ। ਠੀਕ ਹੈ ਜੀ। ਚਾਹੇ ਦੋ ਡੰਗ ਚੋਲੇ ਬਾਈ ਅਗਲਾ।
ਚਾਹੇ 10 ਟਾਈਮ ਚ ਹੋਵੇ ਯਾਰ, ਚੋਣ ਜਾਣ ਦਾ ਆਪਾਂ ਨੂੰ ਦਿੱਕਤ ਹੀ ਨਹੀਂ ਕੋਈ।
ਅੱਛਾ ਜੀ, ਠੀਕ ਆ। ਬਾਈ ਕਹਿੰਦਾ ਚਾਹੇ ਜਿੰਨੇ ਮਰਜ਼ੀ ਟਾਈਮ ਤਸੱਲੀ ਕਰਾ ਕੇ ਚੈੱਕ ਕਰਵਾ ਕੇ, ਕੋਈ ਟੈਨਸ਼ਨ ਨਹੀਂ। ਠੀਕ ਹੈ ਨਾ। ਬਾਈ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਉਣੇ ਹੁੰਦੇ ਆ।
4-5 ਦਿਨ ਦੇ ਯਾਰ ਘਰੇ ਜਾ ਕੇ ਵੀ ਗਾਰੰਟੀ ਆ ਮੈਂ ਇਹਦੀ।
ਅੱਛਾ ਜੀ, ਠੀਕ ਆ।
ਹਾਂਜੀ।
ਲੋ ਭਰਾ, ਬਾਈ ਦੀਆਂ ਗਾਰੰਟੀਆਂ ਵੱਡੀਆਂ ਹੀ ਆ ਇਹਦੀਆਂ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੋਹਣਾ, ਸਨੱਖ ਸੋਹਣਾ। ਬਾਈ ਟਾਈਟ ਕਰਕੇ ਬੰਨ ਦਿਓ ਮਾੜੀ ਜਿਹੀ, ਆਪਾਂ ਲੇਵੇ ਦੀ ਸਮਾਰ ਕੇ ਬਣਾਉਣੀ ਵੀਡੀਓ। ਲੋ ਜੀ, ਇਹ ਹੈਗਾ ਬੈਕ ਸਾਈਡ ਥਣ। ਠੀਕ ਹੈ ਜੀ। ਤੇ ਆ ਗਿਆ ਕਰਮਾਂ ਵਾਲੀ ਦਾ ਸਾਈਡ ਵਾਲਾ। ਲੋ ਜੀ, ਤੇ ਆ ਗਿਆ ਇਧਰਲੀ ਸਾਈਡ। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਲੋ ਜੀ, ਫੇਸ ਬਿਊਟੀ ਤੇ ਕੱਦ ਤੇ ਬਹੁਤ ਸੋਹਣਾ। ਰੇਟ ਭਰਾ ਦਾ ਜਾਇਜ਼ ਆ,
ਰੇਟ ਵੀਰੇ ਫੋਨ ਤੇ ਬਾਈ ਬਣ ਕੇ ਲੈਣ ਵਾਲੇ ਫੋਨ ਕਰਿਆ ਕਰੋ, ਊਂ ਬਾਹਲੇ ਫੋਨ ਕਰਦੇ ਸਵਾਦਾਂ ਵਾਲੇ।
ਰੇਟ ਫੋਨ ਤੇ। ਠੀਕ ਹੈ। ਅੱਛਾ ਜੀ, ਠੀਕ ਆ,
ਹਾਂ ਵੀਰਾ ਬਣ ਕੇ ਜਿਹਨੇ ਲੈਣੀ ਹੁੰਦੀ ਉਹੀ ਫੋਨ ਕਰਿਆ ਕਰੋ, ਸਵਾਦਾਂ ਵਾਲੇ ਫੋਨ ਨਾ ਕਰਿਆ ਕਰੋ।
ਠੀਕ ਹੈ ਜੀ। 2 ਨੰਬਰ।
ਹਾਂ ਲੈਣੀ ਹੁੰਦੀ ਨਹੀਂ ਕਿਨੇ, ਉਹੀ ਫੋਨ ਕਰੀ ਜਾਣੇ ਬਈ ਫਲਾਨੀ ਦਾ ਰੇਟ।
ਅੱਛਾ ਜੀ,
ਘਰੇ ਆ ਕੇ ਮਈਆਂ ਦੇਖੇ ਬਈ, ਚੋ ਕੇ ਅਗਲਾ ਟਾਈਮ ਫੇਰ ਆ ਕੇ ਗੱਲ ਕਰੇ ਆਪਣੇ ਨਾਲ। ਤਾਂ ਆਪਾਂ ਕਹਿਣਾ ਚਾਰ ਟਾਈਮ ਚੋ ਕੇ ਫੇਰ ਰੇਟ ਕਰੇ ਆਪਣੇ ਨਾਲ।
ਠੀਕ ਆ। ਬਾਕੀ ਤੁਹਾਡੇ ਰੇਟ ਸਹੀ ਹੁੰਦੇ ਆ ਮੈਨੂੰ ਲੱਗਦਾ ਹਨਾ।
ਹਾਂ ਬਈ
ਇਹ ਕਿੱਥੋਂ ਵਾਲੀ ਮੱਝਾਂ ਵੀਰੇ?
ਮੱਝਾਂ ਬਈ ਹਰਿਆਣੇ ਚੋਂ ਆਈਆਂ ਨੇ।
ਹਰਿਆਣੇ ਚੋਂ ਆਈਆਂ ਵੀ ਮੱਝਾਂ ਇਹ ਸਾਰੀਆਂ।
ਹਾਂਜੀ।
ਠੀਕ ਆ। ਹਾਂ, 2 ਨੰਬਰ ਦੱਸੋ ਜੀ।
2 ਨੰਬਰ ਵੀ ਬਈ ਦੂਜੇ ਸੂਏ ਆ।
ਦੂਜੇ ਸੂਏ।
ਹਾਂਜੀ।
ਠੀਕ ਆ। ਦੁੱਧ 14 ਲੀਟਰ ਤਿਆਰ ਆ।
ਦੁੱਧ 14-15 ਕਿਲੋ ਤਿਆਰ ਆ ਬਈ ਹੁਣ। ਹਾਂਜੀ ਬਈ।
ਲੋ ਜੀ, ਚੈੱਕ ਕਰ ਸਕਦੇ ਹੋ ਥਣ ਭਰਾ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਲੈ ਮਾੜਾ ਸਾਈਡ ਦੇ ਜੀ।
ਬੱਚਾ ਭਰਾ ਇਹਦੇ ਮਗਰ ਕੀ ਆ ਜੀ?
ਕੱਟਾ ਵੀਰੇ, ਕੱਟਾ।
ਕੱਟਾ।
ਹੋ ਜੀ ਸਾਹਮਣੇ
ਮਗਰ ਕੱਟਾ ਭਰਾ। ਹਾਂ, ਇਹ ਵੀ ਤੁਹਾਨੂੰ ਝਾਤੀ ਮਰਵਾਦਾ ਕੱਟੇ ਦੀ। ਆਹ ਸੇ ਬੱਚੇ ਸਾਹਮਣੇ। ਠੀਕ ਹੈ ਜੀ, ਕੱਟਾ। ਹਾਂਜੀ, ਤੋਰ ਦੋ। ਲਓ ਜੀ।
ਭੈਣ ਦੇ ਕਿਹੜਾ ਹੋਇਆ।
ਲਓ ਜੀ, ਕੱਦ ਬੈੱਡ ਸਨੱਖ ਪੁਣਾ। ਲਓ ਜੀ।
ਲੇਵਾ ਲੂਆ ਦੇ, ਅਮਰੀਕਨ ਗਾਂ ਆ ਬਈ।
ਠੀਕ ਆ, ਤੋਰ ਦੋ ਭਰਾ ਲੰਮੀ। ਲਓ ਜੀ, ਲੇਵਾ ਚੈੱਕ ਕਰ ਰਹੇ ਹੋ, ਕੱਦ ਬੈੱਡ ਚੈੱਕ ਕਰ ਸਕਦੇ ਹੋ। ਇੱਕ ਮਿੰਟ ਭਰਾ ਮਾੜਾ ਜਿਹਾ। ਲਓ ਜੀ, ਗਾਂ ਵਾਂਗੂ ਲੇਵਾ, ਡਰਦੀ ਆ ਫੋਨ ਤੋਂ ਥੋੜਾ ਜਿਹਾ।
ਮਾੜਾ ਕੈਮਰੇ ਤੋਂ ਡਰਦੀ ਆ ਬਈ।
ਲਓ ਜੀ।
ਹਜੇ ਉੱਪਰਾ ਕਰੀ ਜਾਂਦੀਆਂ ਬਈਆਂ, ਕੱਲ ਹੀ ਆਈਆਂ ਨੇ ਯਾਰ।
ਠੀਕ ਹੈ ਜੀ, ਠੀਕ ਆ। ਮਗਰ ਭਰਾ ਕੱਟਾ, 14-15 ਲੀਟਰ ਤਿਆਰ ਆ। ਚਾਹੇ ਵੀਡੀਓ ਤੇ ਚਵਾਉਣਾ ਵੀਡੀਓ ਚਵਾ ਲਓ, ਜੇ ਘਰੇ ਆ ਕੇ ਚੋਣਾ ਘਰੇ ਆ ਕੇ ਤਸੱਲੀ ਕਰੋ, ਚੈੱਕ ਕਰੋ। ਦੋ ਡੰਗ ਚੋ ਬਾਈ ਕਹਿੰਦਾ, ਚਾਹੇ 10 ਡੰਗ ਚੋ, ਠੀਕ ਹੈ ਨਾ? ਠੀਕ ਹੈ ਜੀ। ਅਗਲੀ ਦਾ ਵੀ
ਉਹ ਪਲੂਣ ਆ ਬਈ, ਪਹਿਲੇ ਸੂਏ ਆ।
ਉਹ ਪਹਿਲੇ ਸੂਏ ਸੂਈ ਵਿਆ।
ਹਾਂਜੀ ਬਈ।
ਬੱਚਾ ਮਗਰ ਕੱਟੀ ਆ।
ਬੱਚਾ ਕੱਟੀ ਆ ਮਗਰ ਦੇ। ਹਾਂਜੀ।
ਤੇ ਦੁੱਧ
ਦੁੱਧ ਹੁਣ 13 ਕਿਲੋ ਤਿਆਰ ਆ ਬਈ।
ਕੰਡੇ ਵਾਲਾ?
ਹਾਂ ਬਈ, ਕੰਡੇ ਵਾਲਾ।
ਠੀਕ ਆ।
ਲੀਟਰ ਵਾਲਾ 15।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ, ਸ਼ਾਮ ਦਾ ਟਾਈਮ ਆ। ਠੀਕ ਆ, ਤੋਰ ਦੋ ਭਰਾ।
ਵੱਡੀ ਵੱਡੀ ਬਹੁਤ ਆ, ਜਿੱਡੀ ਕਦੇ ਉੱਡੀ ਵੱਡੀ ਬਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਕੱਦ ਬੈੱਡ ਸੋਹਣਾ ਸੁੱਖ ਨਾ ਕਰਮਾਂ ਵਾਲੀ ਦਾ। ਲਓ ਜੀ, ਕੱਦ ਤੋਂ ਅੰਦਾਜ਼ਾ ਲਾ ਸਕਦੇ ਬਾਈ ਦਾ, 6.5 ਸਵਾ ਛੇ ਫੁੱਟ ਕੱਦ ਆ। ਲਓ ਜੀ,
ਥਣ ਲੇਵਾ ਵੀ ਦੇਖ, ਅਮਰੀਕਨ ਗਾਂ ਹੀ ਆ ਬਈ।
ਠੀਕ ਹੈ ਜੀ, ਠੀਕ ਆ। ਲਓ ਪਿੱਠ ਪੁੜਾ ਤੋਰ ਦੋ ਭਰਾ ਲੰਮੀ ਮਾੜੀ ਜਿਹੀ ਲੈ। ਲਓ ਜੀ, ਕਿਆ ਬਾਤ ਆ, ਬਹੁਤ ਸੋਹਣੀ ਝੋਟੀ ਆ, ਪਲੂਣ ਝੋਟੀ ਆ ਭਰਾ। ਬਾਕੀ ਤੁਹਾਨੂੰ ਇਹਦੀ ਕੱਟੀ ਵੀ ਵਿਖਾਉਣੀ ਆਪਾਂ ਕਰਮਾਂ ਵਾਲੀ ਦੀ, ਕੱਦ ਬੈੱਡ ਤੇ ਲੇਵਾ ਤੁਹਾਨੂੰ ਫਿਰ ਇੱਕ ਵਾਰ ਟਰਾਈ ਮਰਵਾਉਣੇ ਆ ਥਣਾਂ ਥੁਣਾਂ ਤੇ। ਲਓ ਜੀ, ਠੀਕ ਆ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਮਾੜਾ ਉਧਰ ਤੱਕ ਜੀ ਮਾੜੇ। ਲਓ, ਇਧਰਲੀ ਸਾਈਡ ਵੀ ਚੈੱਕ ਕਰੋ ਭਰਾ। ਲਓ ਜੀ, ਠੀਕ ਹੈ ਜੀ। ਲਓ ਭਰਾ, ਤਿੰਨੇ ਤਾਜ਼ੀਆਂ ਸੂਈਆਂ ਵੀ ਆ। ਠੀਕ ਹੈ ਜੀ। ਇਹ ਝੋਟੀ ਆ ਪਲੂਣ ਸੂਈ ਵੀ, ਤੇ ਆਹ ਦੂਜੇ ਸੂਏ ਆ, ਆਹ ਵੀ ਦੂਜੇ ਸੂਏ ਆ ਬਈ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਦੂਜੀ ਦਾ ਹੈਗਾ ਆਹ ਕੱਟਾ ਤੇ ਆਹ ਕੱਟੀ ਇਹਦੇ ਮਗਰ, ਬਹੁਤ ਸੋਹਣੀ ਕੱਟੀ ਆ।
ਹਾਂ, ਮਾੜੀ ਤੂੜੀ ਤਾਂ ਪਾ ਦੇ।
ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਨੰਬਰ ਮੁਤਾਬਕ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ। ਵੀਡੀਓ ਤੇ ਵੀ ਚਵਾਈ ਕਰ ਸਕਦੇ ਹੋ। ਪਹਿਲੀ ਗੱਲ ਤਾਂ ਆ ਕੇ ਚੈੱਕ ਕਰੋ, ਤਸੱਲੀ ਕਰੋ, ਦੋ ਡੰਗ ਚੋਵੋ, ਤਿੰਨ ਡੰਗ ਚੋਵੋ, ਟੌਪ ਕੁਆਲਿਟੀ ਦੀਆਂ ਬਾਈ ਦੀਆਂ ਮੱਝਾਂ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.